ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦਾ ਮੌਸਮ ਹੈ ਜਿਹੜਾ ਪੂਰੇ ਪੰਜਾਬ, ਹਰਿਆਣਾ, ਰਾਜਸਥਾਨ, ਹਿਮਾਚਲ ਦੇ ਵਿੱਚ ਜਿਹੜਾ ਦੱਸਿਆ ਗਿਆ ਹੈਗਾ ਵੀ ਕਾਫੀ ਅੱਜ ਦੇ ਦਿਨ ਬਾਰਿਸ਼ ਪੈਣੀ ਹੈਗੀ ਆ। ਅੱਜ ਅਠਾਈ ਫਰਵਰੀ ਹੈਗੀ ਆ, ਅਠਾਈ ਫਰਵਰੀ ਤੇ ਫਰਵਰੀ ਦਾ ਲਾਸਟ ਦਿਨ ਹੈਗਾ, ਜੋ ਕਿ ਇੱਕ ਮਾਰਚ ਤੱਕ ਪੂਰੇ ਪੰਜਾਬ, ਹਰਿਆਣਾ, ਰਾਜਸਥਾਨ, ਹਿਮਾਚਲ ਦੇ ਵਿੱਚ ਤੇਜ਼ ਮੀਂਹ, ਤੇਜ਼ ਹਵਾ ਤੇ ਗੜੇਮਾਰੀ ਵੀ ਦੱਸੀ ਗਈ ਹੈ। ਪਹਿਲੀ ਗੱਲ ਤਾਂ ਪ੍ਰਮਾਤਮਾ ਅੱਗੇ ਹੀ ਅਰਦਾਸ ਕਰਿਓ ਵੀ ਆਪਣੀਆਂ ਫਸਲਾਂ ਨੂੰ ਗੜੇਮਾਰੀ ਤੋਂ ਜਿਹੜਾ ਬਚਾਇਆ ਜਾਵੇ। ਆਪਾਂ ਇੱਕ ਜਿਹੜੀ ਅਰਦਾਸ ਹੀ ਕਰ ਸਕਦੇ ਹਾਂ। ਦੇਖੋ, ਹੁਣ ਇੰਨਾ ਕੁ ਯੁੱਗ ਬਦਲ ਗਿਆ ਤੇ ਬਾਰਿਸ਼ ਪੈਣ ਦੇ ਅਨੁਮਾਨ ਲਗਾਏ ਜਾ ਰਹੇ ਆ, ਕਿਉਂਕਿ ਸਾਇੰਸ ਦਿਨੋਂ ਦਿਨ, ਤਕਨੀਕਾਂ ਦਿਨੋਂ ਦਿਨ ਤਰੱਕੀਆਂ ਕਰਦੀਆਂ ਜਾ ਰਹੀਆਂ ਨੇ ਤੇ ਜਿਵੇਂ ਕਹਿੰਦੇ ਵੀ ਰੱਬ ਨੂੰ ਹੱਥ 'ਚ ਫੜਨ ਵਾਲਾ ਕੰਮ ਹੋ ਗਿਆ, ਪਰ ਰੱਬ ਅੱਗੇ ਪੇਸ਼ ਕਿਸੇ ਦੀ ਨਹੀਂ ਚੱਲਦੀ। ਚਲੋ ਜਿੰਨੇ ਵੀ ਬਾਈ ਚੈਨਲ ਚਲਾਉਂਦੇ ਆ ਵੈਦਰ ਦੇ, ਮੌਸਮ ਵਾਲੇ, ਉਹ ਚੰਗੀਆਂ ਜਾਣਕਾਰੀ ਦਿੰਦੇ ਆ, ਉਹਦੇ ਨਾਲ ਆਪਣਾ ਫਾਇਦਾ ਹੋ ਜਾਂਦਾ। ਕਿਸੇ ਨੇ ਪਾਣੀ ਲਾਉਣਾ, ਚਾਰ ਦਿਨ ਲੇਟ ਕਰ ਲੈਂਦਾ, ਕਿਸੇ ਨੇ ਰੇਹ ਸਪਰੇਅ ਕਰਨੀ ਹੈ, ਚਾਰ ਦਿਨ ਲੇਟ ਕਰ ਲੈਂਦਾ, ਕਿਸੇ ਨੇ ਕੋਈ ਫਸਲ ਬੀਜਣੀ ਵੱਢਣੀ ਆ ਨਾ, ਚਾਰ ਪੰਜ ਦਿਨ ਮਗਰਾ ਮੂਹਰਾ ਕਰ ਲੈਂਦੇ, ਇਹਦੇ ਨਾਲ ਫਾਇਦਾ ਬੜਾ ਹੈਗਾ। ਤੇ ਹੁਣ ਟਾਈਮ ਆ ਜਿਹੜਾ ਲਗਭਗ ਸੱਤ ਵੱਜ ਕੇ ਬਵੰਜਾ ਮਿੰਟ ਹੋ ਗਏ। ਮੇਰੇ ਪਿੰਡ ਦੇ ਵਿੱਚ, ਮੇਰਾ ਪਿੰਡ ਦੋਦਰਾ, ਡਿਸਟ੍ਰਿਕਟ ਮਾਨਸਾ, ਤਹਿਸੀਲ ਬੁਢਲਾਡਾ, ਤੇ ਇੱਥੇ ਜਿਹੜੀ ਹੁਣ ਬਾਰਿਸ਼ ਪੈ ਰਹੀ ਆ। ਠੀਕ ਹੈ, ਆਪ ਆਪਣੇ ਏਰੀਏ ਵਿੱਚ ਦੱਸੋ ਵੀ ਤੁਹਾਡੇ ਮੌਸਮ ਕਿਸ ਤਰ੍ਹਾਂ ਦਾ ਹੈ, ਰਾਤ ਕਿੰਨੀ ਕੁ ਬਾਰਿਸ਼ ਹੋਈ। ਰਾਤ ਵੀ ਹਲਕੀ ਫੁਲਕੀ ਕੁਛ ਕੁ ਏਰੀਏ ਦੇ ਵਿੱਚ ਜਿਹੜੀ ਬਾਰਿਸ਼ ਹੋਈ ਹੈਗੀ ਆ, ਜਿੱਥੇ ਪਾਣੀ ਵਗੈਰਾ ਲੱਗੇ ਸੀ, ਮਾੜੀ ਮੋਟੀ ਹਵਾ ਵਗੈਰਾ ਚੱਲੀ ਆ, ਲੌਂਗ ਟਾਈਮ ਦੀਆਂ ਵੈਰਾਈਟੀਆਂ ਨੇ ਜਿਹੜੀਆਂ ਉਹ ਡਿੱਗੀਆਂ ਵੀ ਹੈਗੀਆਂ ਨੇ, ਕਿਉਂਕਿ ਉਹਨਾਂ ਨੂੰ ਤੁਸੀਂ ਇਹ ਨਾ ਮੰਨੋ ਵੀ ਵੈਰਾਈਟੀਆਂ ਡਿੱਗੀਆਂ ਫੇਲ ਨੇ, ਉਹ ਮੌਸਮ ਕਰਕੇ ਡਿੱਗ ਪਈਆਂ, ਕੋਈ ਦਿੱਕਤ ਵਾਲੀ ਗੱਲ ਨਹੀਂ। ਝਾੜ ਦਾ ਚਲੋ ਡਿੱਗਣ ਨਾਲ ਫਰਕ ਜ਼ਰੂਰ ਪੈਂਦਾ। ਤੇ ਅੱਜ ਬਾਰਿਸ਼ ਵੀ ਕਾਫੀ ਦੱਸੀ ਹੈ ਤੇ ਗੜੇਮਾਰੀ ਵੀ ਕਾਫੀ ਦੱਸੀ ਆ। ਤੇ ਬਾਰਿਸ਼ ਦਾ ਤਾਂ ਚਲੋ ਨੁਕਸਾਨ ਨਹੀਂ ਹੈਗਾ ਫਸਲ ਨੂੰ, ਪਰ ਜਿਹੜਾ ਗੜੇਮਾਰੀ ਦਾ ਨੁਕਸਾਨ ਹੈ ਉਹ ਕਿਸਾਨ ਨਹੀਂ ਝੱਲ ਸਕਦਾ, ਕਿਉਂਕਿ ਹੁਣ ਕਣਕਾਂ ਨਿਸਰ ਚੁੱਕੀਆਂ ਨੇ, ਕਣਕਾਂ ਨੂੰ ਬੂਰ ਵੀ ਪੈ ਰਿਹਾ, ਕਿਤੇ ਦੂਜਾ ਸਟੇਜ ਆ ਰਹੀ ਹੈ, ਕਿਉਂਕਿ ਲਗਭਗ ਕਣਕ ਦੀਆਂ ਕਿਸਮਾਂ ਕੋਈ ਇੱਕ ਸੌ ਪੰਜ ਦਿਨ ਦੀ ਹੈ, ਕੋਈ ਇੱਕ ਸੌ ਪੰਦਰਾਂ ਦਿਨ ਦੀ ਹੈ, ਕੋਈ ਇੱਕ ਸੌ ਵੀਹ ਦਿਨ ਦੀ ਹੈਗੀ ਆ। ਲਗਭਗ ਇੱਕ ਸੌ ਪੰਜਾਹ, ਪਚਵੰਜਾ, ਸੱਠ ਦਿਨ ਦੀਆਂ ਕਿਸਮਾਂ ਆਪਾਂ ਲਾਉਂਦੇ ਹੈਗੇ ਆ। ਤੇ ਗੜੇਮਾਰੀ ਦਾ ਨੁਕਸਾਨ ਪਿਛਲੇ ਤੋਂ ਪਿਛਲੇ ਸਾਲ ਵੀ ਪੱਕੀਆਂ ਫਸਲਾਂ 'ਤੇ ਹੋਇਆ ਸੀ, ਇਸ ਸਾਲ ਬੂਰ ਜਾਂ ਨਿਸਾਰੇ 'ਤੇ ਹੋਇਆ ਹੈਗਾ। ਤੇ ਅੱਜ ਦਾ ਵੀ ਮੌਸਮ ਪੂਰਾ ਖਰਾਬ ਹੈਗਾ। ਪੰਜਾਬ, ਹਰਿਆਣਾ, ਰਾਜਸਥਾਨ ਕੋਈ ਵੀ ਜ਼ਿਲ੍ਹਾ ਜਿਹੜਾ ਨਹੀਂ ਛੱਡਿਆ ਜਾਵੇਗਾ ਜਿੱਥੇ ਬਾਰਿਸ਼ ਨਹੀਂ ਹੋਣੀ। ਕੁਛ ਕੁ ਏਰੀਏ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਵੀ ਗੜੇਮਾਰੀ ਹੋਈ ਹੈ ਤੇ ਅੱਜ ਤੇ ਕੱਲ੍ਹ ਦਾ ਵੀ ਦਰਸਾ ਰਿਹਾ ਵੀ ਗੜੇਮਾਰੀ ਪੈਣੀ ਹੈਗੀ ਆ।
ਪਰਮਾਤਮਾ ਅੱਗੇ ਦੁਬਾਰਾ ਮੈਂ ਫੇਰ ਇਹੀ ਬੇਨਤੀ ਕਰਦਾ ਵੀ ਗੜੇਮਾਰੀ ਤੋਂ ਫਸਲਾਂ ਨੂੰ ਜਿਹੜਾ ਬਚਾਇਆ ਜਾਵੇ। ਦੇਖੋ ਬਾਈ, ਕਿਸੇ ਨੇ ਸ਼ਿਮਲਾ ਮਿਰਚ ਲਾਈ ਹੈ, ਕਿਸੇ ਨੇ ਚਾਰੀ ਮਿਰਚ ਲਾਈ ਹੈ, ਕਿਸੇ ਨੇ ਖਰਬੂਜਾ ਲਾਇਆ ਹੈ ਨਾ, ਉਹਨਾਂ ਦੀ ਵੀ ਮਿਹਨਤ ਆ। ਦੇਖੋ, ਖੁੱਲ੍ਹੇ ਅਸਮਾਨ ਦੇ ਵਿੱਚ ਫਸਲਾਂ ਪਈਆਂ ਹੈਗੀਆਂ ਨੇ। ਇੱਕ ਰੱਬ ਅੱਗੇ ਹੀ ਅਰਦਾਸ ਆ, ਕੋਈ ਇਹਨਾਂ ਦੇ ਉੱਪਰ ਜਾਦੂ ਟੂਣਾ ਲਾ ਕੇ ਨਹੀਂ ਆਪਾਂ ਬਚਾ ਸਕਦੇ, ਕੋਈ ਇਹਨਾਂ ਦੇ ਉੱਪਰ ਆਪਾਂ ਲਿਫਾਫਾ ਪਾ ਕੇ ਨਹੀਂ ਇਹਨਾਂ ਨੂੰ ਬਚਾ ਸਕਦੇ। ਇੱਕ ਰੱਬ ਅੱਗੇ ਹੀ ਅਰਦਾਸ ਕਰ ਸਕਦੇ ਹਾਂ, ਕਿਉਂਕਿ ਫਸਲਾਂ ਦੇ ਲਈ ਮੀਂਹ ਦਾ ਪੈਣਾ ਬੜਾ ਜ਼ਰੂਰੀ ਆ। ਪਰ ਜਦੋਂ ਗੜੇਮਾਰੀ ਦੀ ਖਬਰ ਸੁਣੀ ਜਾਂਦੀ ਹੈ, ਕਿਸਾਨ ਡਰ ਜਾਂਦੇ ਆ। ਕਿਸਾਨਾਂ ਨੂੰ ਡਰਾਇਆ ਨਾ ਜਾਵੇ, ਕਿਸਾਨਾਂ ਦਾ ਜਿਹੜਾ ਦਿਲ ਖੜ੍ਹਾਇਆ ਜਾਵੇ, ਕਿਉਂਕਿ ਦਿਲ ਖੜ੍ਹਾਉਣ ਦੇ ਲਈ ਅੱਜ ਵੀਡੀਓ ਬਣਾਈ ਹੈਗੀ ਆ। ਮੌਸਮ ਦਾ ਤਾਂ ਦੇਖੋ ਬਾਈ, ਤੁਹਾਨੂੰ ਸਭ ਨੂੰ ਪਤਾ ਹੀ ਆ, ਪੰਜ ਛੇ ਦਿਨ ਹੋ ਗਏ ਖਬਰਾਂ ਆ ਰਹੀਆਂ ਨੇ, ਕਿੰਨੀ ਤਰੀਕ ਤੋਂ ਲੈ ਕੇ ਕਿੰਨੀ ਤਰੀਕ ਤੱਕ ਕਿੰਨੇ ਪਰਸੈਂਟ ਦੇਖੋ ਕਿੰਨਾ ਮੀਂਹ ਜਿਹੜਾ ਪੈਣਾ ਹੈਗਾ। ਅਤੇ ਮੈਂ ਦੁਬਾਰਾ ਇਹ ਬੇਨਤੀ ਕਰਦਾ ਵੀ ਅਰਦਾਸ ਹੀ ਆਪਣੀ ਵੀ ਕਿਸਾਨਾਂ ਦੀਆਂ ਫਸਲਾਂ ਨੂੰ ਜਿਹੜਾ ਬਚਾਇਆ ਜਾਵੇ। ਕਿਸਾਨਾਂ ਦੀਆਂ ਫਸਲਾਂ ਨੂੰ ਇੱਕ ਅਰਦਾਸ ਕਰਕੇ ਹੀ ਜਿਹੜਾ ਬਚਾ ਸਕਦੇ ਹਾਂ। ਦੇਖੋ, ਜਿਹੜਾ ਰੱਬ ਨੇ ਕਰਨਾ ਉਹ ਕਰਨਾ ਹੀ ਆ। ਕਈ ਵਾਰ ਰੱਬ ਘਰੋਂ ਖੇਤੋਂ ਵੱਢ ਕੇ ਲੈ ਕੇ ਦਾਣੇ ਘਰੋਂ ਵੀ ਕੱਢ ਕੇ ਲੈ ਜਾਂਦਾ। ਜਿਹੜੀ ਚੀਜ਼ ਲਿਜਾਣੀ ਹੈ, ਜਿਹੜੀ ਚੀਜ਼ ਲਿਜਾਣੀ ਹੈ ਉਹ ਲਿਜਾਣੀ ਹੈ, ਜਿਹੜੀ ਚੀਜ਼ ਆਪਾਂ ਨੂੰ ਦੇਣੀ ਹੈ ਪਰਮਾਤਮਾ ਨੇ ਉਹ ਦੇਣੀ ਹੈ। ਜ਼ਿਆਦਾ ਨਾ ਘਬਰਾਇਆ ਕਰੋ, ਕੁਛ ਨਹੀਂ ਹੁੰਦਾ, ਕੋਈ ਬਾਹਲਾ ਵੱਡਾ ਫਰਕ ਨਹੀਂ ਪੈਂਦਾ। ਜਿਹੜਾ ਪਰਮਾਤਮਾ ਨੇ ਦੇਣਾ ਆਪਾਂ ਨੂੰ ਉਹੀ ਦੇਣਾ। ਧੰਨਵਾਦ।